ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਜਿਵੇਂ ਤੁਹਾਨੂੰ ਪਤਾ ਹੈ ਕਿ ਸਕਾਟਲੈਂਡ ਦੀ ਧਰਤੀ ਤੋਂ ਹੁਣ ਤੱਕ ਦੇ ਪਹਿਲੇ ਅਖਬਾਰ ਵਜੋਂ ਇਤਿਹਾਸ ਵਿੱਚ ਨਾਂ ਪੰਜ ਦਰਿਆ ਨੇ ਲਿਖਵਾਇਆ ਤੇ ਪੰਜ ਦਰਿਆ ਦੀ ਟੀਮ ਨੂੰ ਮਾਣ ਹੈ ਕਿ ਜਿੱਧਰ ਵੀ ਤੁਰੇ ਉਧਰੋਂ ਮੋਹ ਪਿਆਰ ਮਿਲ ਰਿਹਾ। ਸਾਡੀ ਪੰਜਾਬ ਟੀਮ ਵੱਲੋਂ ਇੱਕ ਵਿਸ਼ੇਸ਼ ਸਮਾਗਮ ਉਲੀਕਿਆ ਗਿਆ, ਜਿਸ ਦੌਰਾਨ ਗਲਾਸਗੋ ਤੋਂ ਗਏ ਉੱਘੇ ਕਾਰੋਬਾਰੀ ਤੇ ਸਮਾਜ ਸੇਵੀ ਇਕਬਾਲ ਸਿੰਘ ਕਲੇਰ ਤੇ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਐਲਬਰਟ ਡਰਾਈਵ ਦੇ ਪ੍ਰਧਾਨ ਸਰਦਾਰ ਲੁਭਾਇਆ ਸਿੰਘ ਮਹਿਮੀ ਦਾ ਪੰਜਾਬ ਟੀਮ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਸਮੇਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਤੇ ਇਸ ਸਮਾਗਮ ਦੌਰਾਨ ਜਾਂ ਉਹਦੀ ਕਵਰੇਜ ਦੇ ਲਈ ਸਾਡੇ ਵੇਲੇ ਇਸ ਸਮੇਂ ਮੌਜੂਦ ਨੇ ਸਾਡੇ ਨਾਲ ਸਾਡੇ ਵਿਸ਼ੇਸ਼ ਸਹਿਯੋਗੀ। ਆਓ ਜਗਵੀਰ ਆਜ਼ਾਦ ਤੋਂ ਆਪਾਂ ਇਸ ਅ, ਪ੍ਰੋਗਰਾਮ ਦੀ ਜਾਣਕਾਰੀ ਲੈਂਦੇ ਹਾਂ ਤੇ ਦੇਖਦੇ ਹਾਂ ਕਿ ਕੌਣ-ਕੌਣ ਸਾਡੇ ਨਾਲ ਸਾਂਝ ਪਾਉਂਦੇ ਆ। ਜਗਵੀਰ, ਤੁਹਾਡਾ ਹਾਰਦਿਕ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਮਨਦੀਪ ਖੁਰਮੀ ਜੀ। ਅੱਜ ਪੰਜ ਦਰਿਆ ਦੀ ਪੰਜਾਬ ਟੀਮ ਵੱਲੋਂ ਪਿੰਡ ਮਾਛੀਕੇ ਵਿਖੇ ਇੱਕ ਛੋਟਾ ਜਿਹਾ ਸਮਾਗਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਸਕਾਟਲੈਂਡ ਤੋਂ ਉੱਘੇ ਕਾਰੋਬਾਰੀ ਤੇ ਸਮਾਜ ਸੇਵੀ ਇਕਬਾਲ ਸਿੰਘ ਕਲੇਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਗਲਾਸਗੋ ਦੇ ਪ੍ਰਧਾਨ ਲੁਭਾਇਆ ਸਿੰਘ ਮਹਿਮੀ, ਅ, ਉਹਨਾਂ ਦੋਨਾਂ ਦਾ ਪੱਤਰਕਾਰ ਰਣਜੀਤ ਬਾਵਾ ਤੇ ਜਗਵੀਰ ਆਜ਼ਾਦ ਦੀ ਅਗਵਾਈ ਵਿੱਚ ਸਨਮਾਨ ਕੀਤਾ ਗਿਆ। ਔਰ ਪੂਰੇ ਪੰਜਾਬ ਲਈ ਮਾਣ ਵਾਲੀ ਗੱਲ ਹੈ, ਇੱਕ ਹਿੰਮਤਪੁਰੇ ਪਿੰਡ ਦਾ ਨੌਜਵਾਨ ਜਿਹਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੀ ਪੰਜਾਬੀ ਭਾਸ਼ਾ ਨੂੰ, ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕੀਤੀ ਆ। ਪੱਚੀ ਸਾਲਾਂ ਦੇ ਸਟਰਗਲ ਦੇ ਵਿੱਚ ਮਨਦੀਪ ਖੁਰਮੀ ਹਿੰਮਤਪੁਰਾ ਨੇ ਇੱਕ ਅਨੋਖੀ ਮਿਸਾਲ ਕਾਇਮ ਕੀਤੀ ਆ ਔਰ ਅਸੀਂ ਇੱਕ ਵਾਰੀ ਫਿਰ ਤੋਂ ਉਹਨਾਂ ਨੂੰ ਨਵੀਂ ਪਿਰਤ ਪਾਉਣ ਦੇ ਲਈ ਨਵੇਂ ਅਖਬਾਰ ਨੂੰ ਅ, ਨਵੇਂ ਅਖਬਾਰ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੇ ਲਈ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ।
ਜੀ ਜਗਵੀਰ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅ, ਪੰਜਾਬ ਟੀਮ ਦਾ ਜਿਹੜਾ ਭਾਰ ਆ ਪੰਜ ਦਰਿਆ ਦਾ, ਉਹ ਆਪਣੇ ਮੋਢਿਆਂ ਤੇ ਲੈ ਕੇ ਤੁਸੀਂ ਤੇ ਮੇਰੇ ਵੱਡੇ ਵੀਰ ਰਣਜੀਤ ਕੁਮਾਰ ਬਾਵਾ ਜੀ ਨੇ ਸਾਡੇ ਗਲਾਸਗੋ ਤੋਂ ਪੰਜ ਦਰਿਆ ਜਿਹੜੇ ਟੱਬਰ ਦੇ ਜੀ ਹੈ ਇਕਬਾਲ ਸਿੰਘ ਕਲੇਰ ਤੇ ਸਰਦਾਰ ਲੁਭਾਇਆ ਸਿੰਘ ਮਹਿਮੀ ਜੀ, ਉਹਨਾਂ ਨੂੰ ਜੋ ਸਾਡੇ ਕੋਲ ਸਾਡੀ ਝੋਲੀ ਦੇ ਵਿੱਚ ਮਾਨ ਸਨਮਾਨ ਸੀ ਉਹਨਾਂ ਦੀ ਝੋਲੀ ਦੇ ਵਿੱਚ ਉਲੱਦਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਰਣਜੀਤ ਕੁਮਾਰ ਬਾਵਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਸਾਰੇ ਪ੍ਰੋਗਰਾਮ ਨੂੰ ਉਲੀਕਣ ਦੇ ਵਿੱਚ ਯੋਗਦਾਨ ਪਾਇਆ। ਤੇ ਆਓ ਹੁਣ ਸੁਣਦੇ ਹਾਂ ਕਿ ਰਣਜੀਤ ਕੁਮਾਰ ਬਾਵਾ ਜੀ ਨੇ ਪੰਜ ਦਰਿਆ ਦੀ ਆਮਦ ਤੇ ਕੀ ਕਿਹਾ।
ਅ, ਮਨਦੀਪ ਖੁਰਮੀ ਦਾ ਬਹੁਤ ਵਧੀਆ ਉਪਰਾਲਾ, ਜੋ ਅੰਗਰੇਜ਼ਾਂ ਦੀ ਧਰਤੀ ਤੇ ਰਹਿ ਕੇ ਵੀ ਪੰਜਾਬੀ ਮਾਂ ਬੋਲੀ ਦੀ ਵਧੀਆ ਢੰਗ ਨਾਲ ਸੇਵਾ ਕਰ ਰਿਹਾ। ਜੋ ਉਹਨੇ ਇਹ ਪੇਪਰ, ਪੰਜਾਬੀ ਦਾ ਪੇਪਰ ਪੰਜ ਦਰਿਆ ਕੱਢਿਆ, ਉਹਦੇ ਲਈ ਉਹਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਉੱਥੇ ਵਧੀਆ ਢੰਗ ਨਾਲ ਜਾਣੀ ਪੰਜਾਬ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇ।
ਮਨਦੀਪ ਬਾਈ ਨੇ ਅ, ਪੱਚੀ ਸਾਲ ਜੀ ਬਿਨਾਂ ਕਿਸੇ ਡਰ ਤੋਂ ਇੱਕ ਨਿਰਪੱਖਤਾ ਦੇ ਨਾਲ ਪੱਤਰਕਾਰੀ ਕੀਤੀ ਆ। ਤੁਹਾਡਾ ਵੀ ਇੱਥੇ ਉਹੀ ਪੇਸ਼ਾ ਰਿਹਾ ਹੈਗਾ ਲੰਮੇ ਸਮੇਂ ਤੋਂ। ਬੇਸ਼ੱਕ ਬਲੈਕਮੇਲਿੰਗ ਹੋ ਰਹੀ ਹਰ ਖਿੱਤੇ ਦੇ ਵਿੱਚ, ਅ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪਲਾਂ ਦੇ ਵਿੱਚ, ਕੋਈ ਯਾਦ ਸਾਂਝੀ ਕਰਨੀ ਚਾਹੁੰਦੇ ਹੋ?
ਅ, ਬਿਲਕੁਲ, ਮੇਰੇ ਨਾਲ ਉਹ ਲੰਮਾ ਸਮਾਂ ਇੱਥੇ ਪੰਜਾਬ ਦੇ ਵਿੱਚ ਅਸੀਂ ਬੇਸ਼ੱਕ ਵੱਖ-ਵੱਖ ਪੇਪਰਾਂ ਦੇ ਵਿੱਚ ਕੰਮ ਕਰਦੇ ਸੀ, ਪਰ ਅਸੀਂ ਇਕੱਠੇ ਭਰਾਵਾਂ ਵਾਂਗੂ ਰਹਿੰਦੇ ਸੀ, ਇਕੱਠੇ ਕਵਰੇਜ ਕਰਦੇ ਸੀ। ਬਹੁਤ ਥਾਵਾਂ ਤੇ ਸਾਡਾ ਜਦੋਂ ਅਸੀਂ ਕੋਈ ਗਲਤ ਹੁੰਦਾ ਸੀ, ਗਲਤ ਵਾਪਰਦਾ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਸੀ। ਸਾਨੂੰ ਬਹੁਤ ਧਮਕੀਆਂ ਵੀ ਮਿਲਦੀਆਂ ਸੀ, ਪਰ ਅਸੀਂ ਕਦੇ ਜਾਣੀ ਦੀ ਉਹਨਾਂ ਤੋਂ ਘਬਰਾਏ ਨਹੀਂ ਕਦੇ, ਵਧੀਆ ਢੰਗ ਨਾਲ ਇੱਥੇ ਜਾਣੀ ਦੀ ਆਪਦਾ ਕੰਮਕਾਰ ਕਰਦੇ ਰਹੇ।
ਜੀ, ਕੀ ਕਹਿਣਾ ਚਾਹੁੰਦੇ ਹੋ, ਅ, ਪੰਜਾਬੀ ਦੀ ਗੱਲ ਆ ਜਿਹੜੀ ਵਿਦੇਸ਼ਾਂ ਦੇ ਵਿੱਚ ਵੀ ਕੀਤੀ ਜਾ ਰਹੀ ਆ ਔਰ ਪਹਿਲਾ ਮਾਣ ਵਾਲੀ ਗੱਲ ਆ ਪੰਜਾਬ ਦੇ ਲਈ ਕਿ ਪਹਿਲਾ ਪੰਜਾਬੀ ਅਖਬਾਰ ਆ ਜਿਹੜਾ ਉੱਥੇ ਪ੍ਰਕਾਸ਼ਿਤ ਹੋਣ ਜਾ ਰਿਹਾ।
ਇਹ ਬਹੁਤ ਵਧੀਆ ਗੱਲ ਹੈ ਜੀ ਪੰਜਾਬੀਆਂ ਲਈ, ਤੇ ਇਹ ਜਾਣੀ ਦੀ ਉਹਨਾਂ ਅ, ਜਿੱਥੇ ਬਹੁਤ ਮਨੁੱਖ ਦੇ ਕੋਲ ਕੋਈ ਟਾਈਮ ਨਹੀਂ ਹੁੰਦਾ ਜਿਹੜੇ ਦੇਸ਼ ਦੇ ਵਿੱਚ, ਫਿਰ ਵੀ ਜਾਣੀ ਦੀ ਇਹ ਇਸ ਤਰ੍ਹਾਂ ਦਾ ਟਾਈਮ ਕੱਢਣਾ ਉਹਦੇ ਲਈ ਬਹੁਤ ਵਧੀਆ, ਜਾਣੀ ਦੀ ਉਹਨੂੰ ਬਹੁਤ ਵਧਾਈ ਆ ਤੇ ਉਹਨੂੰ ਜਾਣੀ ਦੀ ਅ, ਵਧੀਆ ਉਪਰਾਲਾ ਉਹਦਾ। ਇਹਦੇ ਅ, ਆਉਣ ਵਾਲੇ ਜਾਣੀ ਦੀ ਜਿਹੜੀ ਪੀੜ੍ਹੀ ਹੈਗੀ, ਉਹ ਜਾਣੀ ਦੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੂਗੀ।
ਦੁਬਾਰਾ ਬੋਲੋ। ਹਾਂਜੀ।
ਅ, ਮੇਰੇ ਵੱਲੋਂ ਤੇ ਸਾਡੀ ਸਮੁੱਚੀ ਅ, ਪੱਤਰਕਾਰ ਟੀਮ ਵੱਲੋਂ ਉਹਨਾਂ ਨੂੰ, ਮਨਦੀਪ ਖੁਰਮੀ ਨੂੰ ਇਸ ਉਦਮ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਮਾਗਮ ਦੇ ਦੌਰਾਨ ਅ, ਗਲਾਸਗੋ ਤੋਂ ਗਏ ਕਾਰੋਬਾਰੀ ਇਕਬਾਲ ਸਿੰਘ ਕਲੇਰ ਨੇ ਵੀ ਪੰਜ ਦਰਿਆ ਦੇ ਮੁੱਖ ਸੰਪਾਦਕ ਮਨਦੀਪ ਖੁਰਮੀ ਹਿੰਮਤਪੁਰਾ ਤੇ ਪੰਜ ਦਰਿਆ ਦੀ ਆਮਦ ਤੇ ਆਪਣੇ ਵੱਲੋਂ ਕੁਝ ਲਫ਼ਜ਼ ਸਾਡੀ ਝੋਲੀ ਪਾਏ ਨੇ। ਆਓ ਸੁਣਦੇ ਹਾਂ ਕਿ ਕੀ ਕਹਿੰਦੇ ਨੇ ਇਕਬਾਲ ਸਿੰਘ ਕਲੇਰ।
ਮੈਂ ਇਸ ਉਪਰਾਲੇ ਨੂੰ ਬਹੁਤ ਚੰਗਾ ਸਮਝਦਾ ਔਰ ਸਾਰਿਆਂ ਵੱਡੀ ਚੀਜ਼ ਇਹ ਆ ਕਿ ਮੈਂ ਉੱਥੇ ਸੱਠ ਸਾਲ ਰਿਹਾ, ਅੱਜ ਤਾਈਂ ਕਿਸੇ ਨੇ ਹਿੰਮਤ ਨਹੀਂ ਕੀਤੀ ਕਿ ਪੰਜਾਬੀ ਦਾ ਪੇਪਰ ਗਲਾਸਗੋ ਦੇ ਵਿੱਚ ਨਿਕਲੇ। ਸਕਾਟਲੈਂਡ ਦਾ ਵੱਡਾ ਸ਼ਹਿਰ ਆ, ਸਾਰਿਆਂ ਨੂੰ ਮੰਨਿਆ ਵਾ, ਉੱਥੇ ਮੁਸਲਮਾਨਾਂ ਦੇ ਪੇਪਰ ਆਉਂਦੇ ਆ, ਹਿੰਦੂਆਂ ਦੇ ਆਉਂਦੇ ਆ, ਪਰ ਸਿੱਖਾਂ ਦਾ ਪਹਿਲਾ ਪੰਜਾਬੀ ਦਾ ਪੇਪਰ ਆ ਔਰ ਇਸ ਦਾ ਮੈਨੂੰ ਫਖਰ ਆ। ਉਹ ਵੀ ਸਾਡੇ ਮਾਲਵੇ ਦੀ ਧਰਤੀ ਤੋਂ ਮੁੰਡਾ ਜੰਮਿਆ ਜਿਹਨੇ ਇਹ ਉਪਰਾਲਾ ਚੱਕਿਆ, ਮੈਂ ਉਹਨੂੰ ਸ਼ਾਬਾਸ਼ ਦਿੰਦਾ।
ਵਿਸ਼ੇਸ਼ ਬੁਲਾਰੇ ਦੇ ਤੌਰ ਤੇ ਸਰਦਾਰ ਲੁਭਾਇਆ ਸਿੰਘ ਮਹਿਮੀ ਜੀ ਨੇ ਵੀ ਆਪਣੇ ਸ਼ਬਦਾਂ ਦੀ ਸਾਂਝ ਪਾਈ ਹੈ। ਆਓ ਤੁਹਾਨੂੰ ਉਹਨਾਂ ਦੇ ਵੀ ਮੁਖਾਤਬ ਰੂਬਰੂ ਕਰਵਾਉਂਦੇ ਹਾਂ।
ਤੇ ਤੁਸੀਂ ਵੀ ਗਲਾਸਗੋ ਦੇ ਵਿੱਚ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਅ, ਮਨਦੀਪ ਖੁਰਮੀ ਵੀ ਤੁਹਾਡੇ ਟੱਚ ਦੇ ਵਿੱਚ ਹੋਣੇ ਲੰਮੇ ਸਮੇਂ ਤੋਂ, ਕਿਵੇਂ ਦੇਖਦੇ ਅੱਜ ਉਪਰਾਲਾ ਉਹਨਾਂ ਦਾ?
ਮਨਜੀਤ ਖੁਰਮੀ ਸਾਡੇ ਜਦੋਂ ਗਲਾਸਗੋ ਆਇਆ, ਪਹਿਲੇ ਇੰਗਲੈਂਡ ਬਰਮਿੰਘਮ ਦੇ ਵਿੱਚ ਸੀਗਾ, ਜਦੋਂ ਤੋਂ ਸਾਡੇ ਕੋਲ ਆਇਆ ਉਦੋਂ ਦਾ ਹੀ ਮੇਰੇ ਨਾਲ ਉਹਦਾ ਰਾਬਤਾ ਹੈਗਾ। ਬੱਚਾ ਬੜਾ ਲਾਇਕ ਹੈਗਾ ਔਰ ਉਹਨੂੰ ਪ- ਪੰਜਾਬੀ ਦੇ ਨਾਲ ਬਹੁਤ ਪਿਆਰ ਆ। ਉਹ ਇੱਥੇ ਅਖਬਾਰਾਂ ਲਈ ਕੰਮ ਕਰਦਾ ਰਿਹਾ ਕਰਕੇ ਇਸੇ ਕਾਰਨ ਮੇਰਾ ਉਹਦੇ ਨਾਲ ਸੰਬੰਧ ਜੁੜਿਆ ਸੀ, ਤਾਂ ਕਿ ਉੱਥੇ ਦੇ ਜੋ ਵੀ ਕਰਵਾਉਣ ਉਹ ਇੱਥੇ ਦੇ ਸੋਸ਼ਲ ਮੀਡੀਆ ਤੇ ਛੱਡਦਾ ਸੀ। ਉਹਨੇ ਬੜੇ ਕਠਿਨਾਈ ਦੇ ਨਾਲ ਪਹਿਲੇ ਵੀ ਰੇਡੀਓ ਖੋਲ੍ਹਿਆ ਤੇ ਟੀਵੀ ਖੋਲ੍ਹਿਆ, ਲੇਕਿਨ ਜਿਹੜਾ ਆਹ ਉਪਰਾਲਾ ਉਹਨੇ ਪੇਪਰ ਕੱਢਣ ਦਾ ਕੀਤਾ, ਇੱਕ ਬਹੁਤ ਵੱਡਾ ਉਪਰਾਲਾ ਲਈ। ਉਹਨੇ ਸਾਡੇ ਨਾਲ ਸਲਾਹ ਮਸ਼ਵਰਾ ਪਹਿਲੇ ਕੀਤਾ ਸੀ। ਮੈਂ ਕਿਹਾ ਬੇਟਾ ਇਹ ਤੋਂ ਤਕਲੀਫ ਇਹ 'ਚ ਬੜੇ ਆਉਣੇ ਆ, ਕਈਆਂ ਨੇ ਲੱਤਾਂ ਖਿੱਚਣੀਆਂ, ਲੇਕਿਨ ਉਹਨੇ ਆਪਣਾ ਹੌਸਲਾ ਨਹੀਂ ਛੱਡਿਆ।
ਨਾਲ ਨਾਲ ਗੱਲ ਕੀਤੀ ਵੀ ਆ ਮਨਦੀਪ ਸਿੰਘ ਜੀ ਖੁਰਮੀ ਨਾ, ਉਹਨਾਂ ਦਾ ਪਹਿਲਾਂ ਹੀ ਬਹੁਤ ਵੱਡਾ ਉਪਰਾਲਾ ਤੇ ਯੋਗਦਾਨ ਆ, ਜੋ ਇੰਨੇ ਸਾਲਾਂ ਤੋਂ, ਕਹਿਣ ਦੀ ਗੱਲ ਆ, ਵੀਹ ਪੱਚੀ ਸਾਲ ਦੋ ਕਹਿੰਦੇ ਨਾ ਵੀ ਇੱਕ ਦਹਾਕਾ ਦਸ ਸਾਲਾਂ ਦਾ ਬਣਦਾ, ਸੋ ਦਹਾਕੇ ਲੰਘ ਚੁੱਕੇ ਆ ਜਿਹੜੇ ਪੰਜਾਬੀ ਮਾਂ ਬੋਲੀ ਲਈ ਸੰਘਰਸ਼ ਕਰ ਰਹੇ ਨੇ, ਤੇ ਉਸੇ ਸੰਘਰਸ਼ ਨੂੰ ਬੂਰ ਪਿਆ ਵਾ ਜਿਹੜਾ ਅੱਜ ਪੰਜ ਦਰਿਆ ਦਾ ਅਖਬਾਰ ਰਿਲੀਜ਼ ਕੀਤਾ ਗਿਆ। ਸੋ ਕਿ ਬਹੁਤ ਵੱਡੀ ਗੱਲ ਆ ਸਾਡੇ ਹਰੇਕ ਪੰਜਾਬੀ ਲਈ, ਸਾਡੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਆ। ਸੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦੇ ਆ ਤੇ ਸਾਰਿਆਂ ਨੂੰ ਅਪੀਲ ਵੀ ਕਰਦੇ ਆ ਕਿ ਇਸ ਤਰ੍ਹਾਂ ਦੇ ਸਾਡੇ ਸੰਘਰਸ਼ੀ ਜਿਹੜੇ ਯੋਧੇ ਨੇ ਜਾਂ ਜਿਹੜੇ ਪਰਿਵਾਰ ਨੇ, ਇਹਨਾਂ ਦਾ ਸਾਥ ਵੀ ਦਈਏ ਅਤੇ ਜੋ ਦੁਨੀਆ ਤੇ ਇੱਕ ਮਿਸਾਲ ਪੈਦਾ ਕੀਤੀ ਆ, ਅਸੀਂ ਆਉਣ ਵਾਲੇ ਸਮੇਂ ਵਿੱਚ ਇਹੀ ਸਾਰਿਆਂ ਤੋਂ ਅਸੀਂ ਵੈਸੇ ਵੀ ਇੱਕ ਬੇਨਤੀ ਲਗਾਤਾਰ ਕਰਦੇ ਆ ਰਹੇ ਹਾਂ ਕਿ ਆਪਾਂ ਸਾਰੇ ਗੱਲ ਤਾਂ ਜ਼ਰੂਰ ਕਰਦੇ ਆ ਪੰਜਾਬੀ ਮਾਂ ਬੋਲੀ ਦੀ, ਪਰ ਜਦੋਂ ਇਸ ਤਰ੍ਹਾਂ ਦੇ ਕੋਈ ਉਪਰਾਲੇ ਕਰਦਾ ਜਾਂ ਕੋਈ ਸੰਘਰਸ਼ ਤੋਂ ਵਿੱਚੋਂ ਕੋਈ ਆਪਣਾ ਕਿਣਕਾ ਯੋਗਦਾਨ ਪਾਉਂਦਾ ਤਾਂ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ, ਉਹਨਾਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹਰੇਕ ਪੰਜਾਬੀ ਤੱਕ ਸਾਡੀ ਇਹ ਗੱਲਬਾਤ ਪਹੁੰਚਣੀ ਚਾਹੀਦੀ ਹੈ। ਜੇ ਅੱਜ ਸੋਸ਼ਲ ਮੀਡੀਆ ਤੇ ਕੱਲੀਆਂ ਗਾਲਾਂ ਜਾਂ ਗੰਦਮੰਦ ਆਪਾਂ ਸ਼ੇਅਰ ਕਰ ਕਰਕੇ ਅਸੀਂ ਸਾਡੇ ਨੈੱਟ ਭਰੇ ਪਏ ਨੇ, ਆਪਾਂ ਸਾਰੇ ਦੇਖਦੇ ਹੁਣ ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਪਰ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਨੇ ਇਹ ਵੀ ਸਾਡੇ ਹਰੇਕ ਦੇ ਫੋਨ ਵਿੱਚ ਅਤੇ ਹਰੇਕ ਪੰਜਾਬੀ ਦੇ ਫੋਨ ਵਿੱਚ ਹੋਣੇ ਚਾਹੀਦੇ ਨੇ। ਇਹੀ ਸਾਡੀ ਅਪੀਲ ਹੈ ਜੀ।
ਇਹ ਸੀ ਪੰਜ ਦਰਿਆ ਦੀ ਪੰਜਾਬ ਟੀਮ ਵੱਲੋਂ ਇਕਬਾਲ ਸਿੰਘ ਕਲੇਰ ਤੇ ਸਰਦਾਰ ਲੁਭਾਇਆ ਸਿੰਘ ਮਹਿਮੀ ਜੀ ਦੇ ਸਨਮਾਨ ਹਿੱਤ ਉਲੀਕੇ ਗਏ ਛੋਟੇ ਜਿਹੇ ਸਮਾਗਮ ਦੀਆਂ ਝਲਕੀਆਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਨੂੰ ਪਸੰਦ ਕੀਤਾ ਹੋਵੇਗਾ। ਨਾਲ ਦੀ ਨਾਲ ਹੀ ਮੈਂ ਸਮੁੱਚੀ ਪ੍ਰਬੰਧਕ ਟੀਮ ਵੱਲੋਂ ਰਣਜੀਤ ਕੁਮਾਰ ਬਾਵਾ ਜੀ ਤੇ ਜਗਵੀਰ ਆਜ਼ਾਦ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਇਹ ਸਮਾਗਮ ਉਲੀਕ ਕੇ ਸਾਡੇ ਗਲਾਸਗੋ ਪਰਿਵਾਰ ਦੇ ਜੀ ਇਕਬਾਲ ਸਿੰਘ ਕਲੇਰ ਤੇ ਲੁਭਾਇਆ ਸਿੰਘ ਮਹਿਮੀ ਜੀ ਨੂੰ ਮਾਨ ਸਨਮਾਨ ਦਿੱਤਾ। ਧੰਨਵਾਦ।